ਜਲੰਧਰ ਦੇ ਹਲਕਾ ਨਕੋਦਰ ਤੋਂ ਵਿਧਾਇਕਾ ਇੰਦਰਜੀਤ ਕੌਰ ਮਾਨ ਦੇ ਪਤੀ ਦਾ ਦੇਹਾਂਤ। ਸ਼ਰਨਜੀਤ ਸਿੰਘ ਮਾਨ ਨੂੰ ਪਿਆ ਦਿਲ ਦਾ ਦੌਰਾ, ਆਪਣੇ ਘਰ ਦੇ ਵਿੱਚ ਮੌਜੂਦ ਸਨ ਸ਼ਰਨਜੀਤ ਸਿੰਘ। ਗੁਰਦਾਸਪੁਰ ਦੇ ਪਿੰਡ ਲਖੋਵਾਲ ਦੇ ਵਿੱਚ ਖੇਤਾਂ 'ਚ ਮਿਲੀ ਨੌਜਵਾਨ ਦੀ ਲਾਸ਼। ਮ੍ਰਿਤਕ ਦੀ ਪਹਿਚਾਣ 18 ਸਾਲ ਦੇ ਰਾਣਾ ਮਸੀਹ ਵਜੋਂ ਹੋਈ। ਪਰਿਵਾਰ ਨੇ ਕਤਲ ਦਾ ਜਤਾਇਆ ਖਦਸ਼ਾ। ਕਪੂਰਥਲਾ ਦੇ ਮਸਜਿਦ ਚੌਂਕ ਦੇ ਵਿੱਚ ਵਾਪਰਿਆ ਹਾਦਸਾ, ਦੋ ਕਾਰਾਂ ਦੀ ਹੋਈ ਟੱਕਰ, ਇੱਕ ਕਾਰ ਦੀ ਖੰਭੇ ਨਾਲ ਹੋਈ ਟੱਕਰ, ਜਾਨੀ ਨੁਕਸਾਨ ਤੋਂ ਰਿਹਾ ਬਚਾਅ, ਕਾਰ ਦੇ ਖੁੱਲ੍ਹ ਗਏ ਸਨ ਏਅਰਬੈਗ। ਪਟਿਆਲਾ ਦੇ ਇੱਕ ਹਸਪਤਾਲ ਦੇ ਵਿੱਚ 13 ਸਾਲ ਦੇ ਬੱਚੇ ਦੀ ਮੌਤ, ਪਰਿਵਾਰ ਨੇ ਡਾਕਟਰਾਂ ਤੇ ਲਾਪਰਵਾਹੀ ਵਰਤਣ ਦੇ ਲਗਾਏ ਇਲਜ਼ਾਮ, ਪੁਲਿਸ ਨੇ ਬਿਆਨਾਂ ਮੁਤਾਬਕ ਕਾਰਵਾਈ ਕਰਨ ਦੀ ਆਖੀ ਗੱਲ। ਜਲੰਧਰ ਦੇ ਨੂਰ ਮਹਿਲ ਇਲਾਕੇ ਦੇ ਵਿੱਚ ਐਕਸਾਈਜ਼ ਵਿਭਾਗ ਦਾ ਐਕਸ਼ਨ, ਸ਼ਰਾਬ ਦੀਆਂ 15 ਪੇਟੀਆਂ ਦੇ ਨਾਲ ਇੱਕ ਸ਼ਖਸ ਨੂੰ ਕੀਤਾ ਕਾਬੂ, ਪੁਲਿਸ ਨੇ ਗੱਡੀ ਜ਼ਬਤ ਕਰਕੇ ਮਾਲਕ ਖਿਲਾਫ ਵੀ ਕਾਰਵਾਈ ਦੀ ਦਿੱਤੀ ਚੇਤਾਵਨੀ। ਯਮੁਨਾਨਗਰ ਦੇ ਵਿੱਚ ਭਿਆਨਕ ਗਰਮੀ ਨੂੰ ਵੇਖਦੇ ਹੋਏ ਫਾਇਰ ਬ੍ਰਿਗੇਡ ਵਿਭਾਗ ਹੋਇਆ ਅਲਰਟ, ਕਰਮਚਾਰੀਆਂ ਦੀਆਂ ਛੁੱਟੀਆਂ ਨੂੰ ਕੀਤਾ ਗਿਆ ਰੱਦ, ਮਈ ਦੇ ਵਿੱਚ 150 ਥਾਵਾਂ ਤੇ ਲੱਗੀ ਸੀ ਅੱਗ। ਸੋਨੀਪਤ ਦੀ ਇੱਕ ਫੈਕਟਰੀ ਦੇ ਵਿੱਚ ਅੱਗ ਦਾ ਤਾਂਡਵ, ਅਸਮਾਨ ਦੇ ਵਿੱਚ ਆਇਆ ਕਾਲਾ ਧੂੰਆਂ, ਫੈਕਟਰੀ ਦਾ ਸਾਰਾ ਸਮਾਨ ਸੜ ਕੇ ਹੋਇਆ ਸੁਆਹ। ਗੁਰੂਗ੍ਰਾਮ ਦੇ ਉਦਯੋਗ ਵਿਹਾਰ ਦੀ ਫੈਕਟਰੀ ਦੇ ਵਿੱਚ ਲੱਗੀ ਅੱਗ, ਭਾਰਤ ਸੀਡਸ ਨਾਂ ਦੀ ਫੈਕਟਰੀ ਦੇ ਵਿੱਚ ਲੱਗੀ ਅੱਗ, ਅੱਗ ਦੇ ਕਾਰਨਾਂ ਦਾ ਨਹੀਂ ਲੱਗਿਆ ਪਤਾ। ਨੋਇਡਾ ਦੇ ਸੈਕਟਰ 119 ਦੇ ਵਿੱਚ ਗਰੋਸਰੀ ਦੀ ਦੁਕਾਨ ਦੇ ਬਾਹਰ ਪਏ ਸਮਾਨ ਦੇ ਵਿੱਚ ਲੱਗੀ ਅੱਗ, ਸ਼ਾਰਟ ਸਰਕਟ ਰਿਹਾ ਕਾਰਨ, ਦੁਕਾਨ ਦੇ ਅੰਦਰ ਪਿਆ ਸਮਾਨ ਸੁਰੱਖਿਅਤ। ਤਮਿਲਨਾਡੂ ਦੇ ਵਿੱਚ ਸਿਲੰਡਰ ਬਲਾਸਟ ਤੋਂ ਬਾਅਦ ਦੁਕਾਨ ਦੇ ਵਿੱਚ ਲੱਗੀ ਭਿਆਨਕ ਅੱਗ, ਹਾਦਸੇ ਦੇ ਵਿੱਚ 6 ਲੋਕ ਹੋਏ ਜ਼ਖਮੀ, ਦੋ ਦੁਕਾਨਾਂ ਪੂਰੀ ਤਰ੍ਹਾਂ ਸੜੀਆਂ। ਗ੍ਰੇਟਰ ਨੋਇਡਾ ਦੇ ਵਿੱਚ ਫਿਰ ਤੋਂ ਫਸੀ ਲਿਫਟ, 15 ਮਿੰਟ ਤੱਕ ਮਾਸੂਮ ਬੱਚੇ ਦੇ ਨਾਲ ਫਸਿਆ ਰਿਹਾ ਪਰਿਵਾਰ, ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ। ਸਾਬਕਾ ਪ੍ਰਧਾਨ ਮੰਤਰੀ HD Deve Gowda ਦਾ ਪੋਤਾ ਪ੍ਰਜਵਲ ਰੇਵੰਨਾ ਗ੍ਰਿਫਤਾਰ ਹੈ। SIT ਨੇ ਜਰਮਨੀ ਤੋਂ ਪਰਤਦਿਆਂ ਹੀ ਬੈਂਗਲੁਰੂ ਏਅਰਪੋਰਟ ਤੋਂ ਕੀਤਾ ਅਰੈਸਟ, 50 ਤੋਂ ਵੱਧ ਮਹਿਲਾਵਾਂ ਦਾ ਜਿਨਸੀ ਸ਼ੋਸ਼ਣ ਕਰਨ ਦਾ ਇਲਜ਼ਾਮ। ਸੜਕ ਹਾਦਸੇ ਨੂੰ ਲੈ ਕੇ ਬ੍ਰਿਜ ਭੂਸ਼ਣ ਦੇ ਬੇਟੇ ਕਰਨ ਭੂਸ਼ਣ ਨੇ ਤੋੜੀ ਚੁੱਪੀ, ਕਿਹਾ ਹਾਦਸੇ ਵਾਲੀ ਕਾਰ ਤੋਂ 4-5 ਕਿਲੋਮੀਟਰ ਦੂਰ ਸੀ ਮੇਰੀ ਗੱਡੀ, ਮੇਰੇ ਅਕਸ ਨੂੰ ਵੀ ਖਰਾਬ ਕਰਨ ਦੀ ਕੀਤੀ ਗਈ ਕੋਸ਼ਿਸ਼। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਵੱਡਾ ਝਟਕਾ, ਪੋਰਨ ਸਟਾਰ ਨੂੰ ਗੁਪਤ ਤਰੀਕੇ ਦੇ ਨਾਲ ਪੈਸੇ ਦੇਣ ਦੇ ਮਾਮਲੇ ਦੇ ਵਿੱਚ ਦੋਸ਼ੀ ਕਰਾਰ, ਕੋਰਟ ਨੇ ਸਾਰੇ 34 ਇਲਜ਼ਾਮਾਂ ਨੂੰ ਠਹਿਰਾਇਆ ਸਹੀ, ਹੁਣ ਸਜ਼ਾ ਤੇ 11 ਜੁਲਾਈ ਨੂੰ ਹੋਵੇਗੀ ਸੁਣਵਾਈ। ਦਿੱਲੀ ਏਅਰਪੋਰਟ ਤੋਂ ਸੈਨ ਫਰਾਂਸਿਸਕੋ ਜਾਣ ਵਾਲੀ ਫਲਾਈਟ ਹੋਈ 8 ਘੰਟੇ ਲੇਟ, ਬਿਨਾਂ ਏਸੀ ਤੋਂ ਫਲਾਈਟ ਦੇ ਵਿੱਚ ਬੈਠੇ ਰਹੇ ਯਾਤਰੀ, ਸ਼ਿਕਾਇਤ ਕਰਨ ਦੇ ਕਾਫੀ ਦੇਰ ਬਾਅਦ ਯਾਤਰੀਆਂ ਨੂੰ ਉਤਾਰਿਆ ਗਿਆ ਹੇਠਾਂ। ਨੋਇਡਾ ਦੇ ਵਿੱਚ ਐਕਸਪ੍ਰੈਸ ਵੇ ਤੇ ਚੱਲਦੀ ਟ੍ਰੈਫਿਕ ਵਿਚਾਲੇ ਕਾਰ ਦੇ ਨਾਲ ਖਤਰਨਾਕ ਸਟੰਟ, ਕਰੀਬ ਅੱਧੇ ਘੰਟੇ ਤੱਕ ਲੱਗਿਆ ਜਾਮ, ਪੁਲਿਸ ਨੇ ਕਾਰ ਦੇ ਨੰਬਰ ਦੀ ਪਹਿਚਾਣ ਕਰਕੇ ਕੱਟਿਆ 55,000 ਰੁਪਏ ਦਾ ਚਲਾਨ। ਫਤਿਹਾਬਾਦ ਦੇ ਵਿੱਚ ਸਨੇਕਮੈਨ ਤੇ ਕੋਬਰਾ ਕੀਤਾ ਹਮਲਾ, ਇੱਕ ਘਰ ਦੇ ਵਿੱਚ ਸੱਪ ਦਾ ਰੈਸਕਿਊ ਕਰਨ ਪਹੁੰਚਿਆ ਸੀ ਸਨੇਕਮੈਨ ਪਵਨ, ਪੈਰ ਤੇ ਗੋਡੇ ਤੇ ਡੰਗਿਆ।
VOTING ਦੇ ਲਈ ਮਾਨਸਾ ਦੇ 3 ਵਿਧਾਨ ਸਭਾ ਹਲਕਿਆਂ ਦੇ ਵਿੱਚ ਬਣਾਏ ਗਏ 645 ਬੂਥ, 6000 ਤੋਂ ਵੱਧ ਕਰਮਚਾਰੀ ਕੀਤੇ ਗਏ ਤਾਇਨਾਤ। ਈਵੀਐਮ ਲੈ ਕੇ ਪੋਲਿੰਗ ਸਟੇਸ਼ਨ ਪਹੁੰਚੇ ਕਰਮਚਾਰੀ। ਫਰੀਦਕੋਟ ਦੇ ਪਿੰਡ ਕਿੰਗਰਾ ਦੇ ਵਿੱਚ ਭਾਜਪਾ ਦੇ ਖਿਲਾਫ ਨਿੱਤਰੇ ਲੋਕ, ਪੋਲਿੰਗ ਬੂਥ ਦੇ ਨੇੜੇ ਲਗਾਇਆ ਟੈਂਟ ਪਾੜਿਆ। ਬੀਜੇਪੀ ਆਗੂ ਬੋਲੇ, ਲੋਕਤੰਤਰ ਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਹੱਕ। ਲੋਕ ਸਭਾ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ। ਅੰਮ੍ਰਿਤਸਰ ਦੇ ਵਿੱਚ ਇੱਕ ਢਾਬੇ ਵਾਲੇ ਨੇ ਕੀਤਾ ਐਲਾਨ, ਕਿਹਾ ਵੋਟ ਪਾਉਣ ਤੋਂ ਬਾਅਦ ਉਂਗਲ ਤੇ ਸਿਆਹੀ ਦਿਖਾਉਣ ਵਾਲੇ ਨੂੰ ਦੇਵਾਂਗਾ ਡਿਸਕਾਊਂਟ। ਤਲਵੰਡੀ ਸਾਬੋ ਦੀ ਮੌੜ ਮੰਡੀ ਦੇ ਬੱਸ ਸਟੈਂਡ ਤੇ ਬੱਸਾਂ ਨਾ ਆਉਣ ਦੇ ਕਾਰਨ ਪਰੇਸ਼ਾਨ ਹੋਏ ਲੋਕ। ਅੱਤ ਦੀ ਗਰਮੀ ਦੇ ਵਿੱਚ ਹੋ ਰਿਹਾ ਹੈ ਬੁਰਾ ਹਾਲ। ਬੱਸ ਅੱਡਾ ਇੰਚਾਰਜ ਦੇ ਮੁਤਾਬਿਕ ਚੋਣ ਡਿਊਟੀਆਂ ਦੇ ਵਿੱਚ ਲੱਗੀਆਂ ਨੇ ਜ਼ਿਆਦਾਤਰ ਬੱਸਾਂ। ਅੱਤ ਦੀ ਗਰਮੀ ਦੇ ਵਿਚਾਲੇ ਸਮਾਣਾ ਦੇ ਵਿੱਚ ਪਾਣੀ ਦੀ ਕਿੱਲਤ, 15 ਦਿਨ ਤੋਂ ਪੀਣ ਵਾਲੇ ਪਾਣੀ ਦੀ ਸਪਲਾਈ ਠੱਪ। ਜੱਟਾਪੱਤੀ ਇਲਾਕੇ ਦੇ ਵਿੱਚ ਹੈ ਖਰਾਬ ਟਿਊਬਵੈੱਲ ਦੱਸੀ ਜਾ ਰਹੀ ਵਜ੍ਹਾ। ਦਿੱਲੀ ਦੇ ਆਰਐਲ ਹਸਪਤਾਲ ਦੇ ਵਿੱਚ ਹੀਟ ਸਟ੍ਰੋਕ ਦੇ ਮਰੀਜ਼ਾਂ ਦੇ ਲਈ ਸਪੈਸ਼ਲ ਬੈੱਡ ਅਤੇ ਬਾਥ ਟੱਬ ਦਾ ਇੰਤਜ਼ਾਮ। ਮਰੀਜ਼ਾਂ ਦਾ ਟੈਂਪਰੇਚਰ ਕੰਟਰੋਲ ਕਰਨ ਦੇ ਲਈ ਬਰਫ਼ ਦੇ ਪਾਣੀ ਦਾ ਵੀ ਕਰ ਰਹੇ ਨੇ ਇਸਤੇਮਾਲ। 107 ਡਿਗਰੀ ਬੁਖਾਰ ਕਾਰਨ ਮਰੀਜ਼ ਦੀ ਹੋਈ ਸੀ ਮੌਤ। ਭਾਰਤ ਦੀ ਮਹਿਲਾ ਫੌਜੀ ਮੇਜਰ ਰਾਧਿਕਾ ਸੇਨ ਦਾ ਸੰਯੁਕਤ ਰਾਸ਼ਟਰ ਦੇ ਵਿੱਚ ਸਨਮਾਨ। Military Gender Advocate of the Year Award ਦੇ ਨਾਲ ਕੀਤਾ ਗਿਆ ਸਨਮਾਨਿਤ। ਰਾਧਿਕਾ ਸੇਨ Himachal ਦੀ ਰਹਿਣ ਵਾਲੀ। ਸ਼ਰਧਾ ਦੇ ਨਾਲ ਮਨਾਇਆ ਗਿਆ ਗੁਰੂ ਹਰਗੋਬਿੰਦ ਸਿੰਘ ਜੀ ਦਾ ਗੁਰਤਾ ਗੱਦੀ ਦਿਵਸ। ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਈ ਵੱਡੀ ਗਿਣਤੀ ਵਿੱਚ ਸੰਗਤ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਦਿੱਤੀ ਵਧਾਈ।